ਹੈਲੋ ਵੀਵਰਸ, ਮੇਰੇ ਚੈਨਲ Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਔਰ ਅੱਜ ਦੀ ਜਿਹੜੀ ਵੀਡੀਓ ਆ, ਕੋਈ ਇਨਫੋਰਮੇਸ਼ਨ ਨਹੀਂ, ਤੇ ਮੈਨੂੰ ਬਹੁਤ ਜ਼ਿਆਦਾ ਤੁਹਾਡੇ ਕੁਐਸਚਨ ਆਏ ਵੇ ਆ, ਉਹਨਾਂ ਦੇ ਮੈਂ ਇੱਕ ਆਨਸਰ ਦੇਣੇ ਆ। ਕਮੈਂਟਸ ਵੀ ਵਧੀਆ ਵਧੀਆ ਆਏ ਆ, ਮੈਂ ਉਹਨਾਂ ਦਾ ਵੀ ਰਿਪਲਾਈ ਕਰਦੀ ਹਾਂ। ਇਹ ਕੋਈ ਪ੍ਰਦੀਪ ਬਰਾੜ ਹੈ ਜੀ, ਇਹਨਾਂ ਨੇ ਲਿਖਿਆ ਕਿ ਦੀਦੀ ਤੁਸੀਂ ਬਹੁਤ ਵਧੀਆ ਵੀਡੀਓ ਬਣਾਉਂਦੇ ਆ, ਮੈਨੂੰ ਬਹੁਤ ਵਧੀਆ ਲੱਗਦੀ ਆ। Thank you so much ਜੀ। ਤਾਂ welcome ਆ ਤੁਹਾਡਾ ਮੇਰੇ ਚੈਨਲ ਦੇ ਵਿੱਚ। ਇਸ ਤਰ੍ਹਾਂ ਹੀ ਮੈਨੂੰ ਪਿਆਰ ਤੇ ਐਪਰੀਸ਼ੀਏਸ਼ਨ ਦਿੰਦੇ ਰਹੋ। ਇੱਕ ਅੱਗੇ ਹੈਗੇ ਆ ਜੀ ਦਲਜੀਤ ਸਿੰਘ, ਉਹਨਾਂ ਨੇ ਮੇਰੀ ਵੀਡੀਓ ਵਿਟਾਮਿਨ ਬੀ ਦੀ ਕਮੀ ਨੂੰ ਪੂਰਾ ਕਰਨ ਵਾਲੀ ਵੀਡੀਓ ਨੂੰ ਲਿਖਿਆ ਕਿ ਵਾਹਿਗੁਰੂ ਜੀ। ਉਹ ਆਲਵੇਜ਼ ਮੈਨੂੰ ਇਸ ਤਰ੍ਹਾਂ ਹੀ ਰਿਪਲਾਈ ਕਰਦੇ ਆ, ਵਾਹਿਗੁਰੂ ਜੀ ਲਿਖਦੇ ਆ, ਤਾਂ ਮੈਂ ਸੀਸ ਨਿਵਾਉਂਦੀ ਹਾਂ ਉਸ ਪਰਮਾਤਮਾ ਨੂੰ, ਤਾਂ ਹਮੇਸ਼ਾ ਉਹਦੀਆਂ ਬਲੇਸਿੰਗਸ ਦੇ ਵਿੱਚ ਰਹਿਣਾ ਪਸੰਦ ਕਰੂੰਗੀ। ਤੇ ਇੱਕ ਅਮਨਦੀਪ ਸਿੰਘ ਸੰਧੂ ਹੈ ਜੀ, ਉਹਨਾਂ ਨੇ ਪੁੱਛਿਆ ਕਿ ਵੀਡੀਓ ਇੱਕ ਉਹਨਾਂ ਨੇ ਮੇਰੀ ਦੇਖੀ ਆ, ਜਿਨ੍ਹਾਂ ਦੇ ਵਿੱਚ ਇਹ ਵੀਡੀਓ ਦਾ ਨਾਂ ਹੈਗਾ ਜਿਨ੍ਹਾਂ ਨੇ ਭਾਰ ਜਲਦੀ ਘਟਾਉਣਾ, ਹੱਥਾਂ ਪੈਰਾਂ 'ਤੇ ਸੋਜ ਆ ਜਾਂਦੀ ਅਗਰ ਕਿਸੇ ਦੇ ਠੰਡ ਨਾਲ ਜੋੜਾਂ ਦੇ ਵਿੱਚ ਬਹੁਤ ਦਰਦ ਹੁੰਦਾ। ਤਾਂ ਉਹਨਾਂ ਨੇ ਪੁੱਛਿਆ ਕਿ ਇਹ ਅਸੀਂ ਵੀਡੀਓ ਆ ਜਿਹੜੀ ਦੇਖ ਕੇ ਵੀ ਕੀ ਅਸੀਂ ਇਹ ਹਾਈ ਬੀਪੀ ਦਾ ਜਿਹੜਾ ਪੇਸ਼ੈਂਟ ਹੈਗਾ ਉਹ ਲੈ ਸਕਦਾ? ਇੱਕ ਸੱਜਣ ਕੁਮਾਰ ਜੀ ਨੇ ਦੇਸੀ ਘਿਓ ਦੇ ਨੁਕਸਾਨ ਕਿਹੜੀਆਂ ਪੰਜ ਬਿਮਾਰੀਆਂ ਨੂੰ ਹੋ ਸਕਦੇ ਆ, ਉਹਨਾਂ ਨੇ ਇਸ ਵੀਡੀਓ ਨੂੰ ਬਹੁਤ ਵਧੀਆ ਲਾਈਕ ਕੀਤਾ। ਇੱਕ ਰੀਤ ਸਿੱਧੂ ਜੀ ਨੇ, ਉਹਨਾਂ ਨੇ ਵੀ ਅਸ਼ਵਗੰਧਾ ਵਾਲੀ ਵੀਡੀਓ ਨੂੰ ਬਹੁਤ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਦਿੱਤਾ ਜੀ। Thank you so much. ਤਾਂ ਕੁਛ ਜਿਹੜੇ ਕਮੈਂਟਸ ਦੇਣ ਨੂੰ ਮਿੰਟ ਲਾਉਂਦੇ ਆ, ਉਹਨਾਂ ਨੂੰ ਮੇਰੀ ਰਿਕੁਐਸਟ ਆ ਕਿ ਪਲੀਜ਼ ਫ੍ਰੀ ਦੇ ਵਿੱਚ ਜਿਹੜੀ ਜਾਣਕਾਰੀ ਆ ਉਹ ਹਜਮ ਹਰ ਕਿਸੇ ਨੂੰ ਨਹੀਂ ਆਉਂਦੀ ਹੁੰਦੀ। ਗੱਲ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ, ਤੇ ਜਦੋਂ ਆਪਾਂ ਜਿਹੜੀ ਚੀਜ਼ ਨੂੰ ਕਰਦੇ ਆ ਉਦੋਂ ਪਤਾ ਲੱਗਦਾ ਕਿ ਉਹ ਚੀਜ਼ ਕਿਵੇਂ ਬਣਦੀ ਆ। ਤਿੰਨ ਘੰਟੇ ਦੀ ਫਿਲਮ ਹੁੰਦੀ ਹੈ ਜਿਹੜੀ ਆਪਾਂ ਬਾਹਰ ਆਣ ਕੇ ਕਹਿ ਦਿੰਦੇ ਐਵੇਂ ਹੀ ਆ, ਚਾਹੇ ਉਸ ਵੀਡੀ ਫਿਲਮ ਨੂੰ ਤਿੰਨ ਸਾਲ ਲੱਗੇ ਹੋਣ ਬਣਦੀ ਨੂੰ, ਦਸ ਸਾਲ ਲੱਗੇ ਹੋਣ, ਤੇ ਆਪਾਂ ਸਿਰਫ ਇੱਕ ਆਪਣਾ ਸੌ ਰੁਪਈਏ ਦੀ ਟਿਕਟ ਜਾਂ ਚਾਰ ਸੌ ਰੁਪਈਏ ਦੀ ਟਿਕਟ ਨੂੰ ਮਹੱਤਵ ਦਿੰਦੇ ਹਾਂ। ਤੇ ਇਸ ਤਰ੍ਹਾਂ ਹੀ ਅਸੀਂ ਵੀ ਮਿਹਨਤ ਕਰਦੇ ਹਾਂ, ਜੇ ਵੀਡੀਓ ਬਣਾਉਂਦੇ ਹਾਂ ਪਹਿਲਾਂ ਸਟੱਡੀ ਕਰਦੇ ਹਾਂ, ਫਿਰ ਹਰ ਇੱਕ ਚੀਜ਼ ਨੂੰ ਬੜੇ ਧਿਆਨ ਨਾਲ ਪੇਸ਼ ਕਰਦੇ ਹਾਂ। ਤਾਂ thank you so ਮੱਚ ਜੇ ਤੁਸੀਂ ਜਿਸ ਤਰ੍ਹਾਂ ਦਾ ਵੀ ਕਮੈਂਟ ਕਰਦੇ ਹੋ, ਬਹੁਤ ਵਧੀਆ ਗੱਲ ਆ।
ਤਾਂ ਅੱਗੇ ਹੈਗੇ ਆ ਜੀ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਭੁੱਲਰ ਜੀ, ਉਹਨਾਂ ਨੇ ਵੀ ਮੇਰੀ ਵੀਡੀਓ ਨੂੰ ਬਹੁਤ ਲਾਈਕ ਕੀਤਾ ਹੈ ਜੀ, thank you ਜੀ। ਅਸ਼ਵਗੰਧਾ ਵਾਲੀ ਵੀਡੀਓ ਨੂੰ ਤਾਂ ਬਹੁਤ ਬਹੁਤ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਚਰਨਜੀਤ ਜੀ ਨੇ, ਉਹਨਾਂ ਨੇ ਵੀ, ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਤਾਂ ਇੱਕ ਕਿਸੇ ਨੇ ਸਮਝ ਨਹੀਂ ਆਈ ਕੀ ਲਿਖਿਆ ਹੈਗਾ। ਤੇ ਇੱਕ ਕੇਸ ਇੱਕ ਕੁਲਦੀਪ ਸਿੰਘ ਜੀ, ਉਹ ਕਹਿੰਦੇ ਨੁਸਖਾ ਭੇਜੋ ਜੀ, ਇੱਕ ਵੀਡੀਓ 'ਚ ਉਹਨਾਂ ਨੇ ਦੇਖੀ ਹੈ ਡਿਸਕ ਵਾਲੀ, ਤਾਂ ਪਲੀਜ਼ ਉਹ ਤੁਸੀਂ ਵੀਡੀਓ ਦੁਬਾਰਾ ਦੇਖ ਲਓ ਜੀ। ਇੱਕ ਅਮਨਦੀਪ ਸਿੰਘ ਬਰਾੜ ਜੀ ਨੇ, ਉਹਨਾਂ ਨੇ ਵੀ ਇੱਕ ਮੇਰੀ ਹੋਰ ਵੀਡੀਓ ਨੂੰ ਬਹੁਤ ਵਧੀਆ ਹੈ, thanks ਜੀ। ਔਰ ਮੈਂ ਕਈ ਵਾਰ ਰਿਪਲਾਈ ਵੀ ਕਰ ਦਿੰਦੀ ਹੁੰਦੀ, welcome, thanks ਜੋ ਵੀ ਹੁੰਦਾ। ਤਾਂ ਇੱਕ ਬਲਜੀਤ ਕੌਰ ਜੀ ਨੇ, ਉਹਨਾਂ ਨੇ ਵੀ ਵੈਰੀ ਵੈਰੀ thanks ਜੀ, ਤੇ ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ। ਇੱਕ ਕਾਲੀ ਮਿਰਚ ਤੇ ਦੇਸੀ ਘਿਓ ਖਾਣ ਦੇ ਮੈਂ ਫਾਇਦੇ ਦੱਸੇ ਸੀ ਅਣਗਿਣਤ ਤੋਂ ਵੀਡੀਓ ਦੇ ਵਿੱਚ। ਤਾਂ ਇੱਕ ਸਰਬਜੀਤ ਕੌਰ ਹੈ ਮੇਰੇ ਸਿਸਟਰ ਨੇ, ਬਹੁਤ ਹੀ, ਕਿਉਂਕਿ ਹੁਣ ਅੱਜ ਕੱਲ੍ਹ ਆਪਾਂ ਸਾਰੇ ਭੈਣ ਭਰਾ ਹੀ ਇੱਕ ਫੈਮਿਲੀ ਮੈਂਬਰ ਹੈ, ਹੈ ਨਾ। ਉਹਨਾਂ ਨੇ ਪੁੱਛਿਆ ਕਿ ਮੈਮ ਜੀ ਖਾਲੀ ਪੇਟ ਵੀ ਘੀ ਨਾਲ ਹੀ ਖਾਣਾ ਹੈ? ਮੈਂ ਤੁਹਾਨੂੰ ਇਹ ਕਹੂੰਗੀ ਕਿ ਕਾਲੀ ਮਿਰਚ ਤੇ ਜਿਹੜਾ ਦੇਸੀ ਘਿਓ ਹੈਗਾ, ਜੇ ਆਪਾਂ ਸਵੇਰੇ ਸਵੇਰੇ ਖਾ ਲਵਾਂਗੇ ਖਾਲੀ ਪੇਟ ਤਾਂ ਇਹਦੇ ਜ਼ਿਆਦਾ ਬੈਟਰ ਰਿਜ਼ਲਟ ਆਉਣਗੇ। ਤੇ ਜੇ ਅਗਰ ਅਸੀਂ ਕੋਈ ਪੇਟ ਭਰ ਕੇ ਕਿਸੇ ਚੀਜ਼ ਦੇ ਨਾਲ ਇਹਨੂੰ ਫੇਰ ਖਾਂਦੇ ਹਾਂ ਤਾਂ ਫੇਰ ਉਹਦਾ ਜਿਹੜਾ ਹੈਗਾ ਕੋਈ ਬੈਨੀਫਿਟ ਨਹੀਂ ਹੈਗਾ। ਤਾਂ ਇੱਕ ਕਿਸੇ ਨੇ ਦੱਸਿਆ ਕਿ ਅਸ਼ਵਗੰਧਾ ਜਿਹੜੀ ਹੈਗੀ ਆ ਉਹ ਜੁਆਇੰਟ ਪੇਨ ਤੇ ਲੈ ਸਕਦੇ ਹਾਂ, ਬਿਲਕੁਲ ਲੈ ਸਕਦੇ ਹਾਂ ਜੀ, ਮੈਂ ਖੁਦ ਲੈਂਦੀ ਹਾਂ ਜੀ, ਕਿਉਂਕਿ ਜੁਆਇੰਟ ਪੇਨ ਆ ਜਿਹੜੀ ਉਹ ਆਮ ਹੋਣ ਲੱਗ ਜਾਂਦੇ ਅੱਜ ਕੱਲ੍ਹ ਠੰਡ ਦੇ ਵਿੱਚ ਸਭ ਦੇ ਹੁੰਦੇ ਆ, ਕਿਉਂਕਿ ਲੇਡੀਜ਼ ਨੇ ਕੀ ਕਰਨਾ ਹੁੰਦਾ ਕਿਚਨ ਦੇ ਵਿੱਚ, ਕਦੇ ਠੰਡੇ 'ਚ ਹੱਥ ਪਾ ਲਿਆ, ਕਦੇ ਗਰਮ 'ਚ ਪਾ ਲਿਆ। ਗੀਜ਼ਰ ਆਪਾਂ ਸਭ ਨੇ ਲਵਾਏ ਹੋਏ ਭਾਂਡੇ ਧੋਣ ਵਾਸਤੇ, ਫਟਾਫਟ ਗਰਮ ਨਾਲ ਧੋ ਲਏ, ਕਦੇ ਠੰਡੇ ਨਾਲ ਧੋ ਲਏ, ਹੈ ਨਾ। ਤਾਂ ਇੱਕ ਬਲਜੀਤ ਸਿੰਘ ਜੀ ਨੇ, ਉਹਨਾਂ ਨੇ ਲਿਖਿਆ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਨ ਸਿਸਟਰ ਜੀ। Thank you brother, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਵਾਸਤੇ ਇੰਨੀਆਂ ਬਲੈਸਿੰਗ ਭੇਜੀਆਂ। ਇੱਕ ਇਹਨਾਂ ਨੇ ਲਿਖਿਆ ਜੀ ਕੁਲਦੀਪ ਸਿੰਘ ਜੀ ਨੇ ਕਿ ਦੁੱਧ ਨਾਲ ਜਿਹੜੇ ਆ ਵਾਤ ਰੋਗ ਪੈਦਾ ਹੁੰਦੇ ਆ ਜੀ, ਸਹੀ ਆ ਤੁਸੀਂ ਬਿਲਕੁਲ। ਮੈਂ ਆਲਵੇਜ਼ ਕਹਿੰਦੀ ਹਾਂ ਕਿ ਦੁੱਧ ਦਾ ਜਿਹੜਾ ਇਕੱਲਾ ਚਿੱਟਾ ਨਹੀਂ ਪੀਣਾ ਚਾਹੀਦਾ, ਉਹਦੇ ਵਿੱਚ ਤੁਸੀਂ ਸ਼ਹਿਦ ਪਾ ਸਕਦੇ ਹੋ, ਮਿਸ਼ਰੀ ਪਾ ਸਕਦੇ ਹੋ, ਕਾਲੀ ਮਿਰਚ ਪਾ ਸਕਦੇ ਹੋ, ਕੋਈ ਠੰਡ ਦੇ ਵਿੱਚ ਕੋਈ ਛੁਹਾਰੇ ਦੋ ਉਬਾਲ ਕੇ ਖਾ ਸਕਦੇ ਹੋ, ਅਤੇ ਇਸ ਤਰ੍ਹਾਂ ਤੁਸੀਂ ਦੁੱਧ ਪੀ ਸਕਦੇ ਹੋ। ਜ਼ਿਆਦਾ ਜਦੋਂ ਤੁਸੀਂ ਬੈੱਡ ਟਾਈਮ ਜਾਣਾ ਉਦੋਂ ਨਾ ਪੀਓ ਦੁੱਧ, ਕਿਉਂਕਿ ਰਾਤ ਨੂੰ ਦੁੱਧ ਜਿਹੜਾ ਜਲਦੀ ਡਾਈਜੈਸਟ ਨਹੀਂ ਹੁੰਦਾ। ਇੱਕ ਹਰਜੀਤ ਸਿੰਘ ਜੀ ਨੇ, ਉਹਨਾਂ ਨੇ ਵੀ ਮੈਨੂੰ thanks ਕਿਹਾ ਜੀ, thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਕ ਸਹਿਜ ਢਿੱਲੋਂ ਆ ਜੀ, ਉਹਨਾਂ ਨੇ ਵੀ ਕੱਲ੍ਹ ਕਿਹਾ ਕਿ ਉਹਨਾਂ ਦਾ ਵੀ ਮੈਸੇਜ ਆ ਕਿ ਵਧੀਆ ਜੀ। ਅਤੇ ਇੱਕ ਹਰਮਨਪ੍ਰੀਤ ਸਿੰਘ ਜੀ ਨੇ, ਉਹਨਾਂ ਨੇ ਵੀ ਕਿਹਾ ਦੀਦੀ ਜੀ ਬਹੁਤ ਵਧੀਆ ਤੁਹਾਡੀਆਂ ਵੀਡੀਓਜ਼ ਹੁੰਦੀਆਂ। ਉਹ ਜੋੜਾਂ ਦੇ ਤੇਲ ਵਾਲਾ ਮੈਂ ਵੀਡੀਓ ਬਣਾਈ ਸੀ, ਉਹਨਾਂ ਨੇ ਦੇਖੀ ਆ ਤਾਂ ਉਹਨਾਂ ਨੂੰ ਬਹੁਤ ਵਧੀਆ ਲੱਗੀ। Thank you brother. ਇੱਕ ਗੋਡਿਆਂ ਵਾਲੀ ਵੀਡੀਓ ਹੈਗੀ ਆ ਤੇ ਉਹ ਕੁਲਵੰਤ ਸਿੰਘ ਜੀ ਨੇ, ਉਹਨਾਂ ਨੇ ਵੀ ਕਿਹਾ ਕਿ ਬਹੁਤ ਵਧੀਆ ਲੱਗਦੀ ਹੈ ਜੀ, ਤਾਂ ਉਹਨਾਂ ਦਾ ਵੀ thanks ਹੈਗਾ ਤਹਿ ਦਿਲ ਤੋਂ ਸਾਰਿਆਂ ਦਾ। ਇੱਕ ਦਲਜੀਤ ਸਿੰਘ ਜੀ ਨੇ, ਉਹਨਾਂ ਨੂੰ ਮੇਰੀ ਅਸ਼ਵਗੰਧਾ ਵਾਲੀ ਵੀਡੀਓ ਬਹੁਤ ਵਧੀਆ ਲੱਗੀ, ਉਹਨਾਂ ਨੇ ਵੀ ਮੈਨੂੰ ਵਾਹਿਗੁਰੂ ਜੀ ਕੀ ਫਤਿਹ ਭੇਜੀ ਹੈ। ਤਾਂ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਮੇਰੀ ਮੈਨੂੰ ਬਲੈਸ ਕਰਨ ਵਾਸਤੇ। ਇੱਕ ਐਸ ਪੀ ਕੌਰ ਨੇ, ਉਹਨਾਂ ਨੂੰ ਵੀ ਮੇਰੀਆਂ ਵੀਡੀਓਜ਼ ਬਹੁਤ ਅੱਛੀਆਂ ਲੱਗੀਆਂ, ਉਹਨਾਂ ਨੇ ਵੀ ਗੁੱਡ ਭੇਜਿਆ ਹੈਗਾ। ਤਾਂ ਇੱਕ ਪ੍ਰੀਤੀ ਮਲਹੋਤਰਾ ਜੀ ਨੇ, ਉਹਨਾਂ ਨੇ ਪੁੱਛਿਆ ਕਿ ਮੈਮ ਤੁਹਾਡੀ ਜਾਣਕਾਰੀ ਬਹੁਤ ਵਧੀਆ ਲੱਗੀ, thank you ਜੀ। ਤਾਂ ਉਹਨਾਂ ਨੇ ਕਿਹਾ ਕਿ ਚਮਚੇ ਦੇ ਹਿਸਾਬ ਨਾਲ ਅਸ਼ਵਗੰਧਾ ਜਿਹੜੀ ਹੈਗੀ ਕਿੰਨੀ ਲੈਣੀ ਚਾਹੀਦੀ ਹੈ। ਤਾਂ ਚਮਚੇ ਜਿਹੜੇ ਹੁੰਦੇ ਆ ਜੀ ਵੱਡੇ ਛੋਟੇ ਹੁੰਦੇ ਆ। ਤੁਸੀਂ ਇੱਕ ਪੰਜ ਗ੍ਰਾਮ ਦਾ ਜਿਹੜਾ ਚਮਚਾ ਹੁੰਦਾ, ਆਮ ਛੋਟਾ ਨਾਰਮਲ ਚਮਚਾ ਜੋ ਵੀ ਹੁੰਦਾ ਆਪਣੇ ਘਰਾਂ ਦੇ ਵਿੱਚ, ਉਹ ਪੰਜ ਗ੍ਰਾਮ ਸਾਈਜ਼ ਹੁੰਦਾ, ਤਾਂ ਤੁਸੀਂ ਢਾਈ ਗ੍ਰਾਮ ਲੈਣੀ ਆ ਅਸ਼ਵਗੰਧਾ, ਉਹ 'ਚੋਂ ਅੱਧਾ ਚਮਚਾ। ਛੋਟਾ ਕੰਡਾ ਹੈਗਾ ਕਿਚਨ ਵਾਲਾ ਤਾਂ ਤੁਸੀਂ ਉਹਦੇ ਤੇ ਉਹਨੂੰ ਤੋਲ ਸਕਦੇ ਆ। ਇੱਕ ਵੀਡੀਓ ਦੇਖੀ ਹੈ ਜੀ ਜਸਵੰਤ ਸਿੱਧੂ ਜੀ, ਇੱਕ ਜੀਵਨ ਸਿੱਧੂ ਜੀ ਨੇ, ਤਾਂ ਉਹਨਾਂ ਨੂੰ ਵੀ ਇਹ ਵੀਡੀਓ ਮੇਰੀ ਇੱਕ ਬਹੁਤ ਵਧੀਆ ਲੱਗੀ ਹੈ ਜੀ, ਜਿਹੜੀ ਮੈਂ ਪੰਜੀਰੀ ਬਣਾਈ ਸੀ ਛਿੱਕਾਂ ਵਾਲੀ, ਵੀ ਛਿੱਕਾਂ ਆਉਂਦੀਆਂ ਲਗਾਤਾਰ ਜਾਂ ਨੱਕ ਗਿੱਲਾ ਰਹਿੰਦਾ, ਰੇਸ਼ਾ ਡਿੱਗਦਾ ਹੈਗਾ, ਉਹਨਾਂ ਨੂੰ ਵਧੀਆ ਲੱਗੀ ਹੈ ਜੀ। Thank you, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਮੇਰੇ ਚੈਨਲ ਦੇ ਵਿੱਚ, ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ। ਇੱਕ ਪੁੱਛਿਆ ਜੀ ਕਿਸੇ ਨੇ ਕਿ ਜਿਹੜੀ ਮੈਂ ਤੇਲ ਦੀ ਵੀਡੀਓ ਬਣਾਈ ਸੀ ਜੋੜਾਂ ਦੇ ਦਰਦ ਵਾਲੀ, ਵੀ ਅਸੀਂ ਸਰ੍ਹੋਂ ਦੇ ਤੇਲ ਦੀ ਥਾਂ ਤੇ ਤਿਲਾਂ ਦਾ ਤੇਲ ਪਾ ਸਕਦੇ ਹਾਂ ਜੀ? ਨਹੀਂ ਪਾ ਸਕਦੇ ਜੀ ਤੁਸੀਂ। ਤਿਲਾਂ ਦਾ ਤੇਲ ਵਾਲੀ ਕੋਈ ਵੀਡੀਓ ਆਪਾਂ ਹੋਰ ਦੇਖਾਂਗੇ, ਪਰ ਤੁਸੀਂ ਜੋ ਮੈਂ ਦੱਸਿਆ ਵੀਡੀਓ ਦੇ ਵਿੱਚ, ਜੇ ਪਾਉਣਾ ਹੁੰਦਾ ਤਾਂ ਮੈਂ ਤੁਹਾਨੂੰ ਦੱਸ ਸਕਦੀ ਸੀ ਵੀ ਤੁਸੀਂ ਮੇਥਿਆਂ ਦੀ ਥਾਂ ਤੇ ਅਦਰਕ ਪਾ ਲਓ ਜਾਂ ਸਰ੍ਹੋਂ ਦੇ ਤੇਲ ਦੀ ਥਾਂ ਤੇ ਤਿਲਾਂ ਦਾ ਤੇਲ ਪਾ ਲਓ, ਪਰ ਮੈਂ ਜੋ ਕਿਹਾ ਹੈਗਾ ਉਹ ਉਸ ਤਰ੍ਹਾਂ ਹੀ ਬਣਾਓ। ਇੱਕ ਜਗਦੇਵ ਸਿੰਘ ਜੀ ਨੇ, ਜਗਦੇਵ ਸਿੱਧੂ ਜੀ, ਉਹਨਾਂ ਨੂੰ ਵੀ ਮੇਰੀਆਂ ਵੀਡੀਓਜ਼ ਬਹੁਤ ਵਧੀਆ ਲੱਗੀਆਂ, thank you ਜੀ। ਇੱਕ ਜਗਜੀਤ ਕੌਰ ਜੀ ਨੇ, ਮੈਡਮ thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਇੱਕ ਦਰਸ਼ਨ ਸੁਦਰਸ਼ਨ ਰਹਿਲ ਜੀ, ਉਹਨਾਂ ਨੇ ਵੀ ਕਿਹਾ ਕਿ ਬਦਾਮ ਲੈ ਸਕਦੇ। ਹਾਂਜੀ ਬਿਲਕੁਲ ਬਦਾਮ ਲੈ ਸਕਦੇ ਆ। ਮਾਰਨਿੰਗ ਤੁਸੀਂ ਰਾਤ ਨੂੰ ਉਹਨਾਂ ਨੂੰ ਭਿਉਂ ਕੇ ਰੱਖੇ, ਪੰਜ ਤੋਂ ਸੱਤ ਗਿਰੀਆਂ ਤੁਸੀਂ ਡੇਲੀ ਦੀਆਂ ਖਾ ਸਕਦੇ ਹੋ ਜੀ। ਇੱਕ ਹੈਗੇ ਆ ਜੀ ਆਪਣੀ ਸਾਰਿਆਂ ਨੇ ਮਤਲਬ ਬਹੁਤ ਵਧੀਆ ਮੈਨੂੰ ਕਹੇ ਹੈਗੇ ਆ ਕਿ ਤੁਹਾਡੇ ਇੱਕ ਨਿਰਮਲ ਸਿੰਘ ਜੀ ਨੇ, ਉਹਨਾਂ ਨੇ ਵੀ ਕਿਹਾ ਵੀ thank you, thanks ਤੁਹਾਡਾ ਜੀ, ਤੁਸੀਂ ਮੇਰਾ ਟਾਈਮ ਕੱਢ ਕੇ ਮੇਰਾ ਚੈਨਲ ਦੇਖਦੇ ਹੋ, thank you ਬਹੁਤ ਬਹੁਤ ਤੁਹਾਡਾ ਤਹਿ ਦਿਲ ਤੋਂ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਜੀ। ਤਾਂ ਇੰਨੀਆਂ ਕੁ ਅੱਜ ਆਪਾਂ ਰਿਪਲਾਈ ਕਰਤੇ ਆ ਤੁਹਾਨੂੰ, ਤਾਂ ਉਸ ਤੋਂ ਬਾਅਦ ਆਪਾਂ ਫੇਰ ਕਿਸੇ ਹੋਰ ਵੀਡੀਓ ਦੇ ਵਿੱਚ ਮਿਲਦੇ ਹਾਂ। ਤਾਂ ਇੱਕ ਪਿੰਕੀ ਕੌਰ ਸਿੱਧੂ ਹੈ ਜੀ, ਉਹਨਾਂ ਨੂੰ ਵੀ ਬਹੁਤ ਵਧੀਆ ਮੇਰੀਆਂ ਵੀਡੀਓ ਲੱਗਦੀਆਂ, ਉਹਨਾਂ ਨੇ ਵੀ ਜਾਣਕਾਰੀ ਅੱਛੀ ਲੱਗੀ ਉਹਨਾਂ ਨੂੰ ਵੀ। ਦਲੀਪ ਸਿੰਘ ਜੀ ਨੇ, ਉਹ ਨੰਬਰ ਮੰਗਦੇ ਆ, ਤਾਂ ਸੌਰੀ ਕਿਉਂਕਿ ਨੰਬਰ ਨਹੀਂ ਦੇ ਸਕਦੇ ਮੈਂ, ਇਸ ਕਰਕੇ ਕਹਿੰਦੀ ਕਿ ਤੁਸੀਂ ਸੁਪਰ thanks ਭੇਜੋ, ਮੇਰੇ ਚੈਨਲ ਨੂੰ ਜੁਆਇਨ ਕਰੋ, ਤਾਂ ਆਪਾਂ ਲਾਈਵ ਹੋ ਕੇ ਚੈਟ ਕਰ ਸਕਦੇ ਹਾਂ। Thank you ਜੀ। ਔਰ ਸੋਨੀਆ ਜੀ ਨੇ, ਉਹਨਾਂ ਨੇ ਡਿਸਕ ਪ੍ਰੋਬਲਮ ਦਾ ਇੱਕ ਮੇਰੇ ਤੋਂ ਨੁਸਖਾ ਮੰਗਿਆ, ਇਹਦਾ ਕਮਰ ਦਰਦ ਦਾ ਇਲਾਜ। ਤਾਂ ਮੈਡਮ ਤੁਸੀਂ ਮੇਰੀ ਉਹ ਵੀਡੀਓ ਦੇਖੋ ਜਿਹੜੀ ਸੱਤ ਦਿਨਾਂ ਦੇ ਵਿੱਚ ਡਿਸਕ ਠੀਕ ਹੁੰਦੀ ਆ, ਤਾਂ ਉਹ ਤੁਸੀਂ ਮੇਰੇ ਚੈਨਲ ਤੇ ਜਾਓ ਤੇ ਮੇਰੀ ਵੀਡੀਓ ਜ਼ਰੂਰ ਦੇਖੋ। ਉਹਦੇ ਵਿੱਚ ਸਮਾਨ ਵੀ ਸਾਰਾ, ਉਹਨੂੰ ਬਣਾਉਣਾ ਵੀ ਦੱਸਿਆ, ਸਾਰਾ ਕੁਛ ਉਸ ਵੀਡੀਓ ਦੇ ਵਿੱਚ ਹੈਗਾ, ਉਹ ਤੁਸੀਂ ਉੱਤੇ ਲਿਆ ਜਾ ਕੇ ਜ਼ਰੂਰ ਚੈੱਕ ਕਰ ਲਓ। Thank you. ਇੱਕ ਸਤਿੰਦਰ ਔਜਲਾ ਜੀ ਹੈ, ਉਹਨਾਂ ਨੂੰ ਵੀ ਮੇਰੀ ਵੀਡੀਓ ਜਿਹੜੀ ਅਸ਼ਵਗੰਧਾ ਵਾਲੀ ਬਹੁਤ ਵਧੀਆ ਲੱਗੀ ਹੈ ਜੀ, thank you brother. Ranjit Samra ਜੀ ਨੂੰ ਵੀ ਬਹੁਤ ਵਧੀਆ ਲੱਗੀ ਅਸ਼ਵਗੰਧਾ ਵਾਲੀ ਵੀਡੀਓ, thank you ਜੀ। ਉਹਨਾਂ ਨੂੰ ਮੇਰੀਆਂ ਬਹੁਤ ਵੀਡੀਓ ਵਧੀਆ ਲੱਗਦੀਆਂ ਔਰ ਸਾਰਿਆਂ ਨੂੰ ਪਹਿਲਾਂ ਮੈਨੂੰ ਰਿਪਲਾਈ ਵੀ ਦਿੰਦੇ ਆ, thank you ਜੀ ਰਣਜੀਤ ਜੀ। ਇੱਕ ਪਰਵਿੰਦਰ ਸਿੰਘ ਜੀ ਨੇ, ਉਹ ਉਹਨਾਂ ਨੇ ਲਿਖਿਆ ਕਿ ਤੁਹਾਡੀਆਂ ਗੱਲਾਂ ਬਹੁਤ ਵਧੀਆ ਨੇ ਮੈਡਮ ਜੀ, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਰਿੰਦਰ ਸਿੰਘ ਜੀ ਧਾਲੀਵਾਲ, ਉਹਨਾਂ ਨੂੰ ਵੀ ਮੇਰੀਆਂ ਜਿਹੜੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਜੀ, thank you, ਜਾਣਕਾਰੀ ਵਧੀਆ ਲੱਗਦੀ ਆ। ਔਰ ਇੱਕ ਗੁਰਵਿੰਦਰ ਸਿੰਘ ਜੀ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਜਿਹੜੀ ਚਾਹ ਬਣਾ ਕੇ ਪੀਓ ਪੇਟ ਗੈਸ ਵਾਲੀ, ਉਹ ਵੀ ਵੀਡੀਓ ਉਹਨਾਂ ਨੂੰ ਬਹੁਤ ਵਧੀਆ ਲੱਗੀ, thank you. ਤਾਂ ਐਂਡ ਦੇ ਵਿੱਚ ਮੈਂ ਤੁਹਾਨੂੰ ਇੱਕ ਜਿੰਦਰ ਬਰਾੜ ਜੀ ਨੇ, thank you ਜੀ, ਤੁਹਾਡਾ ਵੀ ਬਹੁਤ ਵਧੀਆ ਤੁਹਾਨੂੰ ਲੱਗੀ ਹੈ ਮੇਰੀ। ਇੱਕ ਪ੍ਰਦੀਪ ਸਿੱਧੂ ਜੀ ਨੇ, ਤੁਹਾਡਾ ਵੀ ਬਹੁਤ ਬਹੁਤ thanks ਜੀ, ਔਰ ਉਹਨਾਂ ਨੂੰ ਵੀ ਮੇਰੀਆਂ ਵੀਡੀਓਜ਼ ਬਹੁਤ ਅੱਛੀਆਂ ਲੱਗੀਆਂ। ਇੱਕ ਪਰਮਜੀਤ ਸਿੰਘ ਮੱਲ ਕੇ, ਉਹਨਾਂ ਨੂੰ ਵੀ ਮੇਰੀਆਂ ਵੀਡੀਓ ਬਹੁਤ ਵਧੀਆ ਲੱਗੀਆਂ। ਤਿਲਕ ਰਾਜ ਜੀ ਨੇ, ਉਹਨਾਂ ਨੂੰ ਵੀ ਬਹੁਤ ਵਧੀਆ, thank you. ਇੱਕ ਚਰਨਜੀਤ ਕੌਰ ਜੀ ਆ, thank you ਜੀ। ਔਰ ਬਲਵੰਤ ਰਫੀ ਜੀ ਆ, ਉਹਨਾਂ ਨੂੰ ਵੀ ਮੇਰਾ ਧੰਨਵਾਦ ਜੀ ਬਹੁਤ ਬਹੁਤ। ਔਰ ਗੁਰਵੀਰ ਸਿੰਘ ਜੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਹਰਮਨਦੀਪ ਕੌਰ ਗਿੱਦੜਬਾਹਾ ਤੋਂ, ਉਹਨਾਂ ਨੂੰ ਮੇਰੀਆਂ ਵੀਡੀਓ ਬਹੁਤ ਪਸੰਦ ਨੇ, ਤਾਂ ਮੈਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਤਾਂ ਉਮੀਦ ਕਰਦੀ ਹਾਂ ਕਿ ਅੱਗੇ ਤੋਂ ਵੀ ਤੁਸੀਂ ਮੇਰੇ ਇਸ ਤਰ੍ਹਾਂ ਹੀ ਚੈਨਲ ਨੂੰ ਭਰਵਾਂ ਹੁੰਗਾਰਾ ਦਿਓਗੇ ਅਤੇ ਵੀਡੀਓ ਮੇਰੀਆਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅੱਗੇ। ਇੱਕ ਕੋਈ ਲਾਲੀ ਸੰਧੂ ਜੀ ਨੇ, ਉਹਨਾਂ ਨੇ ਤਾਂ ਪੁੱਛਿਆ ਕਿ ਭੈਣ ਜੀ ਦੱਸੋ, ਘਿਓ ਦੀ ਤਸੀਰ ਠੰਡੀ ਹੁੰਦੀ ਆ ਅਕੋਰਡਿੰਗ ਟੂ ਆਲ ਆਯੁਰਵੈਦਿਕ ਗ੍ਰੰਥ। ਦੇਖੋ ਜੀ, ਘਿਓ ਆ ਜਿਹੜਾ ਦੇਸੀ, ਉਹ ਬਹੁਤ ਵਧੀਆ, ਉਹਦੇ 'ਚ ਓਮੇਗਾ ਥ੍ਰੀ ਹੁੰਦਾ, ਫੈਟੀ ਐਸਿਡ ਓਮੇਗਾ ਥ੍ਰੀ, ਜਿਹੜਾ ਕਿ ਸਾਡੇ ਜੋੜਾਂ ਨੂੰ ਲਚਕ ਦਿੰਦਾ, ਲਚਕਦਾਰ ਬਣਾਉਂਦਾ ਸਾਡੇ ਜੁਆਇੰਟਸ ਨੂੰ ਅਤੇ ਪੇਟ ਨੂੰ ਕਲੀਨ ਕਰਨ ਦੇ ਵਿੱਚ ਮਦਦ ਕਰਦਾ ਹੈਗਾ ਜਿਹੜਾ ਘਿਓ ਆ। ਹੁਣ ਇਹ ਗਰਮ, ਜੇ ਤੁਸੀਂ ਇਹਨੂੰ ਗਰਮ ਖਾਓਗੇ ਤਾਂ ਗਰਮ ਆ, ਠੰਡਾ ਘਿਓ ਤਾਂ ਆਪਾਂ ਖਾ ਨਹੀਂ ਸਕਦੇ, ਅਤੇ ਨਾ ਹੀ ਇਹ ਗਰਮ ਆ ਨਾ ਠੰਡਾ, ਇਹ ਸਾਡੀ ਬਾਡੀ ਨੂੰ ਵਧੀਆ ਰੱਖਦਾ। ਗਰਮ ਇਹ ਸਾਡੇ ਵਾਸਤੇ ਤਾਂ ਜੇ ਅਸੀਂ ਚਾਰ ਵਾਰੀ ਖਾਣਾ ਖਾਧਾ ਤਾਂ ਅਚਾਰ ਅਸੀਂ ਪਾ ਲਿਆ ਭਰ ਕੇ ਕੜਛੀ ਵਿੱਚ ਦਾਲ ਸਬਜ਼ੀ ਦੇ। ਇਹਨੂੰ ਤੁਸੀਂ ਬਿਲਕੁਲ ਲਿਮਟ ਦੇ ਵਿੱਚ ਹੀ ਜਿਹੜਾ ਪੰਜ ਦਸ ਗ੍ਰਾਮ ਆਪਾਂ ਖਾਣਾ ਡੇਲੀ, ਉਨਾ ਹੀ ਖਾਓ, ਤਾਂ ਕੋਈ ਚੀਜ਼ ਨਾ ਗਰਮ ਆ ਨਾ ਠੰਡੀ ਹੈ, ਨਾ ਸਾਨੂੰ ਨੁਕਸਾਨ ਕਰੂਗੀ। ਇੱਕ ਹਰਮਨਜੀਤ ਸਿੰਘ ਜੀ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ। ਬਲ ਬਲਵੀਰ ਕੌਰ ਜੀ ਨੇ, ਉਹਨਾਂ ਨੂੰ ਵੀ ਬਹੁਤ ਵਧੀਆ। ਬਲਵਿੰਦਰ ਸੰਧੂ ਜੀ ਨੇ, thank you. ਇੱਕ ਮਿੱਕੀ ਕੰਬੋ ਹੈਗੇ ਨੇ ਜੀ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗਦੀਆਂ, thank you. Balwinder Sandhu ji ਨੇ, ਉਹਨਾਂ ਨੂੰ ਵੀ ਲਿਖਿਆ ਉਹਨਾਂ ਨੇ very good knowledge, thank you. Hardev Singh ji ਹੈ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ ਜੀ। ਇੱਕ ਕਿੰਮੀ ਸਿੰਘ ਜੀ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ। ਪਰਮਿੰਦਰ ਸੰਧੂ ਨੇ ਬਹੁਤ ਬਹੁਤ thanks ਲਿਖਿਆ ਉਹਨਾਂ ਨੇ। ਵਜੀਰ ਸਿੰਘ ਜੀ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗੀਆਂ ਮੇਰੀਆਂ ਵੀਡੀਓ, ਸੋ ਨਾਈਸ। ਜਸਵਿੰਦਰ ਕੌਰ ਜੀ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ ਜੀ, thank you. Lakhwinder Singh, Kashmir Singh ji ਨੇ, ਸ਼ਮਸ਼ੇਰ ਸਿੰਘ ਜੀ ਨੇ, ਸਹਿਜ ਜੀ ਨੇ, ਇੱਕ ਰਾਮ ਪ੍ਰਕਾਸ਼ ਜੀ ਨੇ, ਉਹਨਾਂ ਨੇ ਲਿਖਿਆ ਕਿ ਤੁਹਾਡਾ ਪਰਮਾਤਮਾ ਭਲਾ ਕਰੇ, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਗੋਬਿੰਦ ਸੋਨਾ ਜੀ ਨੇ, ਉਹਨਾਂ ਨੇ ਲਿਖਿਆ ਕਿ ਗੁੱਡ ਲੱਕ ਸਿਸਟਰ ਜੀ, thank you brother, ਬਹੁਤ ਬਹੁਤ thank you ਤੁਹਾਡਾ। ਅਤੇ ਇੱਕ ਉਹਨਾਂ ਨੇ ਪੁੱਛਿਆ ਕਿ ਕਿਹੜੀ ਕੰਪਨੀ ਦੀ ਆ ਅਸ਼ਵਗੰਧਾ ਜੀ, ਜਿਹੜੀ ਤੁਹਾਨੂੰ ਵਧੀਆ ਲੱਗਦੀ ਆਪਣੀ ਮਾਰਕੀਟ ਦੇ ਵਿੱਚੋਂ ਵਧੀਆ ਸ਼ੋਪ ਤੋਂ ਲੈ ਕੇ ਆਓ।
ਇੱਕ ਮੈਂ ਵੀਡੀਓ ਲੇਡੀਜ਼ ਤੇ ਬਣਾਈ ਸੀਗੀ ਕਿ ਕੀ ਅੰਤਰ ਹੈਗਾ ਇੱਕ ਹਾਊਸ ਵਾਈਫ ਤੇ ਵਰਕਿੰਗ ਵੂਮਨ, ਜਿਹੜੀਆਂ ਕੰਮਕਾਜੀ ਔਰਤਾਂ ਨੇ, ਉਹਨਾਂ ਵਿੱਚ। ਹਰਦੇਵ ਸਿੰਘ ਜੀ ਨੇ ਲਿਖਿਆ ਕਿ ਬਹੁਤ ਵਧੀਆ ਜੀ, thank you ਜੀ। ਪਰ ਲੇਡੀਜ਼ ਨੇ ਬਹੁਤ ਘੱਟ ਵੀਡੀਓ ਦੇਖੀ ਆ। ਮੈਂ ਸਾਰੀਆਂ ਲੇਡੀਜ਼ ਨੂੰ ਦੁਬਾਰਾ ਕਹੂੰਗੀ ਕਿ ਉਹ ਵੀਡੀਓ ਨੂੰ ਤੁਸੀਂ ਜ਼ਰੂਰ ਦੇਖੋ। ਤਾਂ ਇਹ ਸਿਲਸਿਲਾ ਜਿਹੜਾ ਮੈਂ ਜਾਰੀ ਰੱਖੂੰਗੀ ਤੁਹਾਡੇ ਕੁਐਸਚਨ ਆਨਸਰਾਂ ਦਾ, ਤਾਂ ਤੁਸੀਂ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਜੁਆਇਨ ਕਰੋ, ਸੁਪਰ Thanks ਦਿਓ। ਤਾਂ ਆਪਾਂ ਇਸ ਤਰ੍ਹਾਂ ਹੀ ਕੁਐਸਚਨ ਆਨਸਰ ਆ ਜਿਹੜੇ, ਇਹ ਅੱਜ ਦਾ ਤਾਂ ਜਿਹੜਾ ਸੀਗਾ ਵੈਸੇ ਮੈਂ ਇੱਕ ਟਰਾਇਲ ਸੀਗਾ, ਤਾਂ ਮੈਂ ਇਸ ਤਰ੍ਹਾਂ ਹੀ ਅੱਗੇ ਤੋਂ ਜਾਰੀ ਕਰਾਂਗੇ ਜੀ ਫਿਰ ਆਪਾਂ। Thank you. ਹਾਂਜੀ ਅਮਨਦੀਪ ਜੀ, ਤੁਸੀਂ ਤੁਹਾਡਾ ਕਿੰਨਾ ਕੁ ਬੀਪੀ ਵੱਧਦਾ ਔਰ ਤੁਹਾਨੂੰ ਕੀ ਕੀ ਪ੍ਰੀਕਾਸ਼ਨਸ ਦੱਸੇ ਹੋਏ ਆ ਡਾਕਟਰ ਨੇ, ਕੀ ਕੀ ਸਾਵਧਾਨੀਆਂ ਵਰਤਣ ਨੂੰ ਕਿਹਾ ਹੈਗਾ, ਤੁਸੀਂ ਦੁਬਾਰਾ ਡਾਕਟਰ ਸਾਹਿਬ ਨਾਲ ਕੰਸਲਟ ਕਰ ਲਓ। ਇਹ ਚੀਜ਼ ਜੋ ਮੈਂ ਕਹੀ ਹੋਏਗੀ ਉਹ ਡਾਕਟਰ ਸਾਹਿਬ ਨੂੰ ਤੁਸੀਂ ਪੁੱਛ ਕੇ ਲੈ ਸਕਦੇ ਹੋ, ਠੀਕ ਹੈ, ਜੇ ਅਗਰ ਡਾਕਟਰ ਤੁਹਾਨੂੰ ਅਲਾਉ ਕਰਦੇ ਆ ਤਾਂ, ਕਿਉਂਕਿ ਮੈਨੂੰ ਨਹੀਂ ਪਤਾ ਤੁਹਾਡੀ ਕੀ ਕੰਡੀਸ਼ਨ ਆ, ਕਿਸ ਤਰ੍ਹਾਂ ਬੀਪੀ ਵੱਧਦਾ ਤੁਹਾਡਾ, ਕੀ ਖਾਣ ਨਾਲ ਵੱਧਦਾ, ਕੀ ਬਦਹਜਮੀ ਆ, ਕੀ ਆ, ਹੈ ਨਾ। ਤਾਂ ਤੁਸੀਂ ਆਪਣੇ ਡਾਕਟਰ ਨਾਲ ਕੰਸਲਟ ਕਰਕੇ ਜ਼ਰੂਰ ਉਸ ਨੂੰ ਦੇਖ ਸਕਦੇ ਹੈਗੇ ਆ। ਤੇ ਅੱਗੇ ਇੱਕ ਹੈਗੇ ਆ ਜੀ ਰਣਜੀਤ ਸਮਰਾ ਜੀ। ਇਹ ਹਰ ਵੀਡੀਓ ਨੂੰ ਮੇਰੀ ਨੂੰ ਬਹੁਤ ਲਾਈਕ ਕਰਦੇ ਆ, ਬਹੁਤ ਪਿਆਰ ਕਰਦੇ ਆ, ਤਾਂ ਹਰ ਵੀਡੀਓ ਇਹਨਾਂ ਨੂੰ ਬਹੁਤ ਵਧੀਆ ਲੱਗਦੀ ਆ। ਰਣਜੀਤ ਸਮਰਾ ਜੀ, ਤੁਹਾਡਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਤੇ welcome ਤੁਹਾਡਾ ਮੇਰੇ ਚੈਨਲ ਦੇ ਵਿੱਚ ਬਹੁਤ ਜ਼ਿਆਦਾ। ਇੱਕ ਕੋਈ ਬਲਵੀਰ ਸਿੰਘ ਜੀ ਨੇ, ਉਹਨਾਂ ਨੇ ਮੇਰੀ ਵੀਡੀਓ ਜਿਹੜੀ ਹੈਗੀ ਆ ਕਿ ਪੰਸਾਰੀ ਦੁਕਾਨ ਤੋਂ ਲਿਆ ਕੇ ਖਾਓ, ਹਲੇ ਵੀ ਮੇਰੀ ਵੀਡੀਓ ਜਿਹੜੀ ਬਹੁਤ ਜ਼ਿਆਦਾ ਚੱਲ ਰਹੀ ਹੈਗੀ ਆ। ਉਹਨਾਂ ਨੇ ਇਹਨਾਂ ਨੂੰ ਲਿਖਿਆ ਕਿ ਬਹੁਤ ਵਧੀਆ ਹੈ ਜੀ, ਤਾਂ thank you so ਮੱਚ ਜੀ। ਤੇ ਵਜ਼ੀਰ ਸਿੰਘ ਜੀ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗੀਆਂ ਮੇਰੀਆਂ ਵੀਡੀਓ, ਸੋ ਨਾਈਸ। ਜਸਵਿੰਦਰ ਕੌਰ ਜੀ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ ਜੀ, thank you. Lakhwinder Singh, Kashmir Singh ji ਨੇ, ਸ਼ਮਸ਼ੇਰ ਸਿੰਘ ਜੀ ਨੇ, ਸਹਿਜ ਜੀ ਨੇ, ਇੱਕ ਰਾਮ ਪ੍ਰਕਾਸ਼ ਜੀ ਨੇ, ਉਹਨਾਂ ਨੇ ਲਿਖਿਆ ਕਿ ਤੁਹਾਡਾ ਪਰਮਾਤਮਾ ਭਲਾ ਕਰੇ, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਗੋਬਿੰਦ ਸੋਨਾ ਜੀ ਨੇ, ਉਹਨਾਂ ਨੇ ਲਿਖਿਆ ਕਿ ਗੁੱਡ ਲੱਕ ਸਿਸਟਰ ਜੀ, thank you brother, ਬਹੁਤ ਬਹੁਤ thank you ਤੁਹਾਡਾ। ਤੇ ਇੱਕ ਉਹਨਾਂ ਨੇ ਪੁੱਛਿਆ ਕਿ ਕਿਹੜੀ ਕੰਪਨੀ ਦੀ ਆ ਅਸ਼ਵਗੰਧਾ ਜੀ, ਜਿਹੜੀ ਤੁਹਾਨੂੰ ਵਧੀਆ ਲੱਗਦੀ ਆਪਣੀ ਮਾਰਕੀਟ ਦੇ ਵਿੱਚੋਂ ਵਧੀਆ ਸ਼ਾਪ ਤੋਂ ਲੈ ਕੇ ਆਓ।
ਇੱਕ ਮੈਂ ਵੀਡੀਓ ਲੇਡੀਜ਼ ਤੇ ਬਣਾਈ ਸੀਗੀ ਕਿ ਕੀ ਅੰਤਰ ਹੈਗਾ ਇੱਕ ਹਾਊਸ ਵਾਈਫ ਤੇ ਵਰਕਿੰਗ ਵੂਮਨ, ਜਿਹੜੀਆਂ ਕੰਮਕਾਜੀ ਔਰਤਾਂ ਨੇ, ਉਹਨਾਂ ਵਿੱਚ। ਹਰਦੇਵ ਸਿੰਘ ਜੀ ਨੇ ਲਿਖਿਆ ਕਿ ਬਹੁਤ ਵਧੀਆ ਜੀ, thank you ਜੀ। ਪਰ ਲੇਡੀਜ਼ ਨੇ ਬਹੁਤ ਘੱਟ ਵੀਡੀਓ ਦੇਖੀ ਆ। ਮੈਂ ਸਾਰੀਆਂ ਲੇਡੀਜ਼ ਨੂੰ ਦੁਬਾਰਾ ਕਹੂੰਗੀ ਕਿ ਉਹ ਵੀਡੀਓ ਨੂੰ ਤੁਸੀਂ ਜ਼ਰੂਰ ਦੇਖੋ। ਤਾਂ ਇਹ ਸਿਲਸਿਲਾ ਜਿਹੜਾ ਮੈਂ ਜਾਰੀ ਰੱਖੂੰਗੀ ਤੁਹਾਡੇ ਕੁਐਸਚਨ ਆਨਸਰਾਂ ਦਾ, ਤਾਂ ਤੁਸੀਂ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਜੁਆਇਨ ਕਰੋ, ਸੁਪਰ Thanks ਦਿਓ। ਤਾਂ ਆਪਾਂ ਇਸ ਤਰ੍ਹਾਂ ਹੀ ਕੁਐਸਚਨ ਆਨਸਰ ਆ ਜਿਹੜੇ, ਇਹ ਅੱਜ ਦਾ ਤਾਂ ਜਿਹੜਾ ਸੀਗਾ ਵੈਸੇ ਮੈਂ ਇੱਕ ਟਰਾਇਲ ਸੀਗਾ, ਤਾਂ ਮੈਂ ਇਸ ਤਰ੍ਹਾਂ ਹੀ ਅੱਗੇ ਤੋਂ ਜਾਰੀ ਕਰਾਂਗੇ ਜੀ ਫਿਰ ਆਪਾਂ। Thank you.